ਸਰਕਾਰੀ ਬੱਸ ਡਰਾਈਵਰਾਂ ਤੇ ਕੰਡਕਟਰਾਂ ਦਾ ਐਲਾਨ ਕੀਤਾ ਹੈ ਕਿ ਸਰਕਾਰੀ ਬੱਸ ਅੰਦਰ ਤੈਅ ਸੀਟਾਂ ਤੋਂ ਇਲਾਵਾ ਇੱਕ ਵੀ ਸਵਾਰੀ ਵਾਧੂ ਚੜ੍ਹਾਈ ਨਹੀਂ ਜਾਵੇਗੀ। ਜਦਕਿ ਅਕਸਰ ਦੇਖਿਆ ਗਿਆ ਹੈ ਕਿ ਮਹਿਲਾਵਾਂ ਤੇ ਹੋਰਨਾਂ ਸਰਕਾਰੀ ਵਿਭਾਗਾਂ ਨੂੰ ਬੱਸ 'ਚ ਮੁਫਤ ਸਫ਼ਰ ਹੋਣ ਦੇ ਚੱਲਦੇ ਖਾਸ ਕਰ ਸਰਕਾਰੀ ਬੱਸਾਂ 'ਚ ਲੋੜ ਤੋਂ ਜ਼ਿਆਦਾ ਸਵਾਰੀਆਂ ਹੁੰਦੀਆਂ ਨੇ। ਤੇ ਹੁਣ ਇਹ ਫੈਸਲਾ ਪੰਜਾਬ Roadways Punbus PRTC Contract Workers Union Punjab ਨੇ ਲਿਆ। ਯੂਨੀਅਨ ਦੇ ਆਗੂਆਂ ਤੇ ਕੰਡਕਟਰਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਜੋ ਟ੍ਰੈਫਿਕ ਨਿਯਮਾਂ ਵਿੱਚ ਸੋਧ ਦੇ ਨਾਮ ਤੇ ਪੂਰੇ ਭਾਰਤ ਦੇ ਡਰਾਈਵਰਾਂ, ਆਮ ਵਰਗ ਤੇ ਮਾਰੂ ਕਾਨੂੰਨ ਲਾਗੂ ਕੀਤਾ ਗਿਆ ਹੈ, ਜਿਸ ਦਾ ਪੂਰੇ ਭਾਰਤ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਮੁਲਾਜ਼ਮਾਂ ਵੱਲੋਂ ਆਪਣੇ ਪੱਧਰ ਤੇ ਲਏ ਗਏ ਇਸ ਫੈਸਲੇ ਮੁਤਾਬਕ 52 ਸੀਟਾਂ ਵਾਲੀ ਬੱਸ 'ਚ 52 ਸਵਾਰੀਆਂ ਹੀ ਸਫ਼ਰ ਕਰਵਾਇਆ ਜਾਏਗਾ। ਤੇ ਇਹ ਵੀ ਪੱਖ ਹੈ ਕਿ ਜੋ ਟ੍ਰੈਫਿਕ ਨਿਯਮ ਦੇ ਅਨੁਸਾਰ ਤੈਅ ਹੈ, ਜੇਕਰ ਪ੍ਰਾਈਵੇਟ ਬੱਸ ਸਰਵਿਸ ਵੱਧ ਸਵਾਰੀਆਂ ਲੈ ਕੇ ਜਾ ਰਹੀ ਹੈ ਤਾਂ ਉਸ ਦਾ ਵੀ ਚਲਾਨ ਹੋਣਾ ਚਾਹੀਦਾ ਹੈ।
ਜੀ ਸਰ, ਆਪਣੇ ਨਾਮ ਤੋਂ ਡੈਫੀਨੇਸ਼ਨ।
ਮੈਂ ਮਨਿੰਦਰ ਸਿੰਘ ਸਾਹਿਬ, ਬੱਸ ਸਟੈਂਡ ਇੰਚਾਰਜ ਹਾਂ ਮੈਂ ਇੱਥੇ।
ਜੈਸਾ ਇਹ ਜਿਹੜਾ ਰੂਲ ਕੀਤਾ ਗਿਆ, ਕੀ ਰੂਲ ਹੈਗਾ ਜੀ? ਪਾਸੇ ਕੀ ਨੋਟੀਫਿਕੇਸ਼ਨ ਕੀਤੀ ਹੈ ਜੋ ਪ੍ਰਾਈਵੇਟ ਬੱਸਾਂ ਨੂੰ ਪੰਜਾਬ ਬੋਰਡ ਦੇ?
ਨਹੀਂ। ਰੂਲ ਤਾਂ ਪਹਿਲਾਂ ਤੋਂ ਹੀ ਆ ਜੀ, ਓਵਰਲੋਡਿੰਗ ਨਹੀਂ। ਚਲੋ ਬਾਕੀ ਇਹ ਬੱਸਾਂ ਤਾਂ ਓਵਰਲੋਡਿੰਗ ਨਾਲ ਹੀ ਚੱਲਦੀਆਂ ਜੀ ਥੋੜ੍ਹੀਆਂ ਬਹੁਤੀਆਂ। ਹਾਂਜੀ, ਕਿ ਯੂਨੀਅਨ ਵੱਲੋਂ ਐਲਾਨ ਆ ਵੀ ਅਸੀਂ 52 ਤੋਂ ਸਵਾਰੀਆਂ ਨਹੀਂ ਵੱਧ ਲਾਉਣੀਆਂ। ਸ਼ਾਇਦ ਹੋ ਸਕਦਾ ਜਿਹੜਾ ਕਾਨੂੰਨ ਨਵਾਂ ਬਣਿਆ ਉਹਦੇ ਅਗੇਂਸਟ ਰੋਸ ਪ੍ਰਦਰਸ਼ਨ ਕਰਦੇ ਹੋਣ। ਇਹ ਤਾਂ ਯੂਨੀਅਨ ਵਾਲੇ ਦੱਸ ਸਕਦੇ ਨੇ ਜੀ।
ਪਰ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ 52 ਸਵਾਰੀਆਂ ਤੋਂ ਬਾਅਦ ਉਹ ਬੂਹੇ ਬੰਦ ਕਰ ਦਿੰਦੇ ਆ ਬੱਸ ਨੂੰ।
ਆਹ ਜੀ, ਉਹ ਆਂਹਦੇ ਨਹੀਂ, ਅਸੀਂ ਓਵਰਲੋਡਿੰਗ ਨਹੀਂ ਕਰਨੀ, ਰੋਸ ਮੁਜ਼ਾਹਰਾ ਕਰਦੇ ਸਰਕਾਰ ਦੇ ਖਿਲਾਫ। ਬਾਕੀ ਚਲੋ ਅਸੀਂ ਉਹਨਾਂ ਨੂੰ ਕੰਪੈਲ ਤਾਂ ਨਹੀਂ ਕਰ ਸਕਦੇ ਵੀ ਤੁਸੀਂ ਓਵਰਲੋਡਿੰਗ ਕਰੋ। ਬਾਕੀ ਚਲੋ 10-15 ਕਿਲੋਮੀਟਰ ਤੱਕ ਇਹ ਸਵਾਰੀ ਇੱਧਰ ਉੱਧਰ ਹੋ ਸਕਦੀ ਆ, ਉਹ ਵੀ ਕੰਪਰੋਮਾਈਜ਼ ਦੇ ਨਾਲ, ਕੋਈ ਗੱਲ ਨਹੀਂ।
ਅੱਛਾ, ਲੱਗਦੀ ਹੈ ਕਿ ਪਹਿਲੇ ਹੁਣ ਗਲਤ ਨਹੀਂ ਹੋਣਾ ਚਾਹੀਦਾ, 52 52 ਸੀਟਾਂ ਤੇ 52 ਸਵਾਰੀ ਹੋਣੀ ਤੇ ਪਹਿਲਾਂ 150 150 ਸਵਾਰੀ ਬਹਿ ਜਾਂਦੀ ਸੀ। ਲੱਗਦਾ ਕਿ ਉਦੋਂ ਗਲਤ ਹੁੰਦਾ ਸੀ।
ਨਹੀਂ, 150 ਤਾਂ ਨਹੀਂ ਬਹਿੰਦੀ, ਵੇਖੋ ਇੱਥੇ
100, 125 ਤੇ ਉਹਨੇ ਆਪ ਕਿਹਾ ਵਾ।
ਹਾਂ, ਚਲੋ ਬਹਿ ਜਾਂਦੀਆਂ ਸਵਾਰੀਆਂ, ਉਹ ਤਾਂ ਕੋਈ ਗੱਲ ਨਹੀਂ, ਓਵਰਲੋਡਿੰਗ ਹੋ ਜਾਂਦੀ ਆ। ਅਜੇ ਤੱਕ ਇਹ ਸਾਡੇ ਮੁਸ਼ਕਲ ਫੇਸ ਆਈ ਨਹੀਂ।
ਰੂਲ ਦੇ ਮੁਤਾਬਕ ਓਵਰਲੋਡਿੰਗ ਹੋਣੀ ਚਾਹੀਦੀ ਸੀ ਪਹਿਲਾਂ?
ਨਹੀਂ, ਓਵਰਲੋਡਿੰਗ ਤਾਂ ਵੇਖੋ ਵੀਰ ਜੀ, ਓਵਰਲੋਡਿੰਗ ਤਾਂ ਨਹੀਂ ਹੋਣੀ ਚਾਹੀਦੀ ਹੈ ਨਾ ਜੀ। ਬਾਕੀ ਬੱਸਾਂ ਦੇ ਵਿੱਚ ਇੱਥੋਂ ਓਵਰਲੋਡਿੰਗ ਤੋਂ ਬਿਨਾਂ ਚੱਲਦੀਆਂ ਵੀ ਨਹੀਂ, ਥੋੜ੍ਹੀ ਬਹੁਤੀ ਤਾਂ ਓਵਰਲੋਡਿੰਗ ਹੁੰਦੀ ਆ ਜੀ।
ਸਰ, ਉਹ ਕਹਿੰਦੇ ਕਿ ਹਫੜਾ ਦਫੜੀ ਮੱਚ ਜਾਂਦੀ ਜਦੋਂ ਬੱਸ ਲੱਗਦੀ ਹੈ ਨਾ, ਫ੍ਰੀ ਦੇ ਚੱਕਰ ਦੇ ਵਿੱਚ ਕਈ ਹਾਦਸੇ ਵਾਪਰਦੇ ਆ, ਇਹ ਆਪਣੀ ਜਾਨ ਗਵਾਉਣ ਵੀ ਬੀਬੀਆਂ ਨੂੰ, ਇਸ ਕਰਕੇ ਰੂਲ ਤਿਆਰ ਕੀਤਾ ਗਿਆ।
ਹਾਂਜੀ। ਹਾਂ, ਨਹੀਂ ਚਲੋ ਵਧੀਆ ਆ, ਸੇਫਟੀ ਚਾਹੀਦੀ ਆ। ਬਾਕੀ ਚਲੋ ਬੀਬੀਆਂ ਹਫੜਾ ਦਫੜੀ ਇਹ ਵੀ ਨਹੀਂ ਕਿਹਾ ਜਾ ਸਕਦਾ ਵੀ ਨਹੀਂ ਮੱਚਦੀ, ਠੀਕ ਆ। ਜਦੋਂ ਇੱਕ ਬੱਸ ਹੁੰਦੀ ਆ ਤੇ 60-70 ਸਵਾਰੀਆਂ ਖਲੋਤੀਆਂ ਹੁੰਦੀਆਂ, ਹਫੜਾ ਦਫੜੀ ਤਾਂ ਮੱਚਦੀ।
ਤੁਹਾਨੂੰ ਕੋਈ ਕੰਪਲੇਂਟ ਤੇ ਨਹੀਂ ਆਈ ਵੀ ਇਸ ਤਰ੍ਹਾਂ ਦੀ ਕਿ ਸਾਨੂੰ ਨਹੀਂ ਬਿਠਾਇਆ ਜਾ ਰਿਹਾ ਬੱਸ ਵਿੱਚ?
ਨਹੀਂ, ਅਜੇ ਤੱਕ ਤਾਂ ਨਹੀਂ ਆਈ ਜੀ। ਜਦੋਂ ਦਾ 22 23 ਤਰੀਕ ਦਾ ਉਹਨਾਂ ਨੇ ਸ਼ੁਰੂ ਕੀਤਾ ਅਭਿਆਨ।
ਜ਼ਿਆਦਾ ਰਸ਼ ਕਿਹੜੀ ਤਰੀਕ ਨੂੰ ਕਿਹੜੇ ਵਾਰ ਪੈਂਦਾ ਵਾ ਜ਼ਿਆਦਾ ਰਸ਼?
ਜੀ, ਰਸ਼ ਤਾਂ ਜਿੱਦਣ ਕੋਈ ਗੁਰਪੁਰਬ ਹੁੰਦਾ ਜਾਂ ਕੋਈ ਮਤਲਬ ਕੋਈ ਦਿਹਾੜਾ ਸ਼ਨੀ ਐਤਵਾਰ, ਐਤਵਾਰ ਲਾ ਲਓ ਜ਼ਿਆਦਾਤਰ, ਉਦੋਂ ਪ੍ਰੋਬਲਮ ਆਉਂਦੀ ਆ ਜੀ। ਅਜੇ ਤੱਕ ਆਈ ਨਹੀਂ, ਆਊਗੀ ਚਲੋ ਉਦੋਂ ਵੇਖੀ ਜਾਊਗੀ।
ਡੈਕਲੇਰੇਸ਼ਨ ਦਿੱਤਾ।
ਮੇਰਾ ਨਾਮ ਬਲਜੀਤ ਸਿੰਘ ਆ, ਮੈਂ ਸੂਬੇ ਦਾ ਆਗੂ ਆ PRTC ਪਨਬਸ 25/11 ਤੋਂ।
ਪ੍ਰਧਾਨ ਜੀ, ਕੀ ਐਲਾਨ ਕੀਤਾ ਗਿਆ ਤੁਹਾਡੇ ਵੱਲੋਂ ਜਿਹੜਾ 52 ਸਵਾਰੀਆਂ ਨੂੰ ਲੈ ਕੇ?
ਇਹ ਐਲਾਨ ਜਿਹੜੇ ਸੈਂਟਰ ਵੱਲੋਂ ਮਾੜੇ ਕਾਨੂੰਨ ਆਏ ਆ, ਹਿੱਟ ਐਂਡ ਰਨਿੰਗ, ਉਹਦੇ ਕਰਕੇ ਮਤਲਬ ਇੱਕ ਤੇ ਉਹ ਆ ਮਸਲਾ। ਦੂਸਰਾ ਮਸਲਾ ਸਾਡਾ ਇਹ ਆ ਵੀ ਜਿਹੜੀਆਂ ਸਾਡੀਆਂ ਬੱਸਾਂ ਦੇ ਵਿੱਚ ਓਵਰਲੋਡਿੰਗ ਕਰਕੇ ਜਿਹੜੇ ਆ ਕੰਡਕਟਰਾਂ ਦੀਆਂ ਨਜਾਇਜ਼ ਰਿਪੋਰਟਾਂ ਹੁੰਦੀਆਂ, ਉਹਨਾਂ ਮੰਗਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਫੈਸਲਾ ਜਥੇਬੰਦੀ ਵੱਲੋਂ ਲਿਆ ਗਿਆ।
ਕੀ ਫੈਸਲਾ ਲਿਆ ਗਿਆ ਜੀ?
ਵੀ 52 ਸਵਾਰੀਆਂ ਜਿਹੜੀਆਂ ਵਾ ਉਹ ਬੱਸਾਂ ਦੇ ਵਿੱਚ ਜਿਹੜੀਆਂ ਰਹਿਣਗੀਆਂ।
ਪ੍ਰਾਈਵੇਟ ਬੱਸਾਂ ਵਾਲੇ ਸਮਰਥਨ ਕਰ ਰਹੇ ਸੀ ਤੁਹਾਡੇ ਨੂੰ?
ਵੇਖੋ ਜੀ, ਉਹਨਾਂ ਬਾਰੇ ਨਹੀਂ ਅਸੀਂ ਇਹ ਕੋਈ ਵੀ ਜਾਣਕਾਰੀ ਦੇ ਸਕਦੇ ਕਿ ਉਹ ਸਮਰਥਨ ਕਰ ਰਹੇ ਆ। ਆਮ ਪਬਲਿਕ ਵੀ ਜਿਹੜਾ ਉਹ ਸਮਰਥਨ ਕਰ ਰਹੀ ਆ, ਕਿਉਂਕਿ ਓਵਰਲੋਡ ਸਰਕਾਰ ਵੀ ਨਹੀਂ ਚਾਹੁੰਦੀ, ਕਿਉਂਕਿ ਸਾਡੇ ਟਰਾਂਸਪੋਰਟ ਮੰਤਰੀ ਜੀ ਦਾ ਬਿਆਨ ਆਇਆ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੇ ਵੀ ਇਹ ਹਦਾਇਤ ਕੀਤੀ ਆ RTO ਨੂੰ, DTO ਨੂੰ, GMਆਂ ਨੂੰ ਵੀ ਜਿਹੜੀਆਂ ਵਾ ਓਵਰਲੋਡ ਜਿਹੜੀਆਂ ਬੱਸਾਂ ਨਹੀਂ ਹੋਣੀਆਂ ਚਾਹੀਦੀਆਂ, ਜੇਕਰ ਹੁੰਦੀਆਂ ਵਾ ਤੇ ਉਹਦਾ ਜਿਹੜਾ ਚਲਾਨ ਹੋਊਗਾ।
ਸਰਕਾਰ ਕਿੰਨੀ ਸਹਿਮਤ ਲੱਗ ਰਹੀ ਹੈ ਜੀ ਤੁਹਾਡੇ ਫੈਸਲੇ ਤੋਂ?
ਸਰਕਾਰ ਦਾ ਅਜੇ ਤੱਕ ਕੋਈ ਵੀ ਰਿਸਪੌਂਸ ਨਹੀਂ ਆਇਆ, ਨਾ ਸਾਡੇ ਨਾਲ ਕੋਈ ਰਾਬਤਾ ਹਾਲੇ ਕਾਇਮ ਹੋਇਆ ਵਾ। ਜੇਕਰ ਹੋਊਗਾ ਤੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਤੁਹਾਡੀਆਂ ਮੰਗਾਂ ਹੋਰ ਵੀ ਹੈਗੀਆਂ ਸੀ?
ਮੰਗਾਂ ਸਰ, ਜਿਵੇਂ ਤੁਹਾਨੂੰ ਮੈਂ ਦੱਸ ਹੀ ਚੁੱਕਾ ਵਾਂ ਕਿ ਮੰਗਾਂ ਪ੍ਰਤੀ ਅਸੀਂ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਕਰਨ ਡਏ ਆ ਤੇ ਉਹਨਾਂ ਦੀ ਕੁਝ ਮੰਗਾਂ ਦੀ ਸਾਡੀ ਪੂਰਤੀ ਹੋਈ ਆ, ਜਿਵੇਂ ਸਾਡਾ ਤਨਖਾਹ ਵਾਧਾ ਸੀ 5%, ਆਊਟਸੋਰਸ ਤੋਂ ਕੰਟੈਕਟ ਤੇ ਮੁਲਾਜ਼ਮ ਕਰਨਾ, ਕੰਟੈਕਟ ਵਾਲਿਆਂ ਨੂੰ ਰੈਗੂਲਰ ਕਰਾਉਣਾ ਤੇ ਰਿਪੋਰਟਾਂ ਵਾਲੇ ਸਾਥੀ ਬਹਾਲ ਕਰਾਉਣਾ, ਉਹਦੇ ਵਾਸਤੇ ਅਸੀਂ ਜਿਹੜਾ ਸੰਘਰਸ਼ ਕਰ ਰਹੇ ਹਾਂ। ਤੇ ਨਾਲ ਹੀ ਆਮ ਜਨਤਾ ਦੀ ਸੁੱਖ ਸਹੂਲਤ ਵਾਸਤੇ ਜਿਹੜੀ 10,000 ਬੱਸ ਦੀ ਮੰਗ ਅਸੀਂ ਕਰਦੇ ਹਾਂ, ਕਿਉਂਕਿ ਪੰਜਾਬ ਦੀ ਜਿਹੜੀ ਪੋਪੂਲੇਸ਼ਨ ਆ ਉਹ 2 ਕਰੋੜ ਤੋਂ ਪਲੱਸ ਵਾ। ਸੋ ਮਹਿਲਾਵਾਂ ਦਾ ਸਫ਼ਰ ਫ੍ਰੀ ਹੋਣ ਕਰਕੇ ਆਮ ਹੀ ਰਸ਼ ਰਹਿੰਦਾ ਵਾ ਬੱਸਾਂ ਦੇ ਵਿੱਚ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ 10,000 ਬੱਸ ਹੋਵੇ, ਨਾਲ ਤੇ ਆਮ ਜਨਤਾ ਨੂੰ ਉਹਦੇ ਨੌਕਰੀਆਂ ਦੇ ਸੋਰਸ ਵੀ ਜਿਹੜੇ ਉਹ ਪ੍ਰਾਪਤ ਹੋਣ।
ਪ੍ਰਧਾਨ ਜੀ, ਜਦੋਂ ਹਫੜਾ ਦਫੜੀ 'ਚ ਬੱਸ ਲੱਗਦੀ, ਹਫੜਾ ਦਫੜੀ ਵਿੱਚ ਕਈ ਹਾਦਸੇ ਵਾਪਰੇ, ਕਈਆਂ ਨੂੰ ਬੀਬੀ ਨੂੰ ਆਪਣੀ ਜਾਨ ਗਵਾਉਣੀ ਪਈ, ਲੱਗਦਾ ਕਿ ਇਹ ਉਸੇ ਕਰਕੇ ਤੁਸੀਂ ਤਿਆਰ ਕੀਤਾ ਗਿਆ ਕਾਨੂੰਨ?
ਬਿਲਕੁਲ ਜੀ, ਇਹ ਉਸੇ ਕਰਕੇ ਹੀ ਇਹ ਜਥੇਬੰਦੀ ਨੇ ਫੈਸਲਾ ਲਿਆ ਵਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਾਡੀ ਅੰਮ੍ਰਿਤਸਰੋਂ ਚੰਡੀਗੜ੍ਹ ਬੱਸ ਜਾ ਰਹੀ, ਸਾਡਾ ਗੁਰਪ੍ਰੀਤ ਡਰਾਈਵਰ PT 144, ਜਿਸ ਬੱਸ ਦੇ ਵਿੱਚ 134 ਸਵਾਰੀਆਂ ਸੀ ਤੇ ਟਾਂਗਰੇ ਕੁੜੀ ਨੇ ਜਿਹੜੀ ਆ ਉਹ ਛਾਲ ਮਾਰ ਦਿੱਤੀ ਆ। ਜ਼ਿਆਦਾ ਬੱਸ ਓਵਰਲੋਡ ਹੋਣ ਕਰਕੇ ਡਰਾਈਵਰ ਨੂੰ ਨਹੀਂ ਦਿਸਿਆ। ਸੋ ਉਹ ਕੇਸ ਜਿਹੜਾ ਵਾ ਅਜੇ ਵੀ ਸਾਡਾ ਡਰਾਈਵਰ ਭੁਗਤਣ ਡਿਆ। ਇਹੋ ਜਿਹੀ ਉਦਾਹਰਨਾਂ ਅਨੇਕਾਂ ਹੀ ਕੇਸ ਵਾ। ਸੋ ਉਸ ਕਰਕੇ ਜਿਹੜਾ ਜਥੇਬੰਦੀ ਨੇ ਠੋਸ ਫੈਸਲਾ ਲਿਆ ਕਿ ਆਪਾਂ ਡਰਾਈਵਰ ਕੰਡਕਟਰ ਨੂੰ ਵੀ ਜਿਹੜਾ ਵਾ ਉਹ ਸੇਫ ਰੱਖਣਾ ਵਾ, ਕਿਉਂਕਿ ਉਹਨਾਂ ਦਾ ਵੀ ਜਿਹੜਾ ਵਾ ਇੱਕ ਪਿੱਛੇ ਪਰਿਵਾਰ ਜੁੜਿਆ ਹੋਇਆ।
ਹੁਣ 52 ਤੋਂ 53 ਸਵਾਰੀ ਨੂੰ ਬਿਠਾਈ ਜਾਵੇਗੀ?
ਬਿਲਕੁਲ ਜੀ, ਅਸੀਂ ਅਜੇ ਥੋੜ੍ਹਾ ਜਿਹਾ ਮਤਲਬ ਆਪਣੇ ਡਰਾਈਵਰ ਕੰਡਕਟਰਾਂ ਨੂੰ ਸਮਝਾਇਆ ਕਿ ਨਵਾਂ ਨਵਾਂ ਪ੍ਰੋਸੀਜਰ ਸ਼ੁਰੂ ਹੋਇਆ ਵਾ ਤੇ ਸਵੇਰ ਦੇ ਤੇ ਸ਼ਾਮ ਦੇ ਟਾਈਮ ਦੇ ਵਿੱਚ ਅਸੀਂ ਉਹਨਾਂ ਨੂੰ ਥੋੜ੍ਹੀ ਜਿਹੀ ਹਾਲੇ ਢਿੱਲ ਦਿੱਤੀ ਆ ਕਿ ਉਹਨਾਂ ਨੂੰ ਸਮਝਾਇਆ ਵਾ ਵੀ ਕਿਸੇ ਨਾਲ ਆਪਾਂ ਬਹਿਸਣਾ ਨਹੀਂ, ਕਿਉਂਕਿ ਸਾਡਾ ਸਵਾਰੀਆਂ ਨਾਲ ਕੋਈ ਰੌਲਾ ਨਹੀਂ ਹੈਗਾ। ਸਾਡਾ ਇਸ ਸੈਂਟਰ ਦੀ ਗੌਰਮੈਂਟ ਨਾਲ ਤੇ ਪੰਜਾਬ ਸਰਕਾਰ ਨਾਲ ਵਾ, ਕਿਉਂਕਿ ਜਿਹੜੀਆਂ ਸਾਡੇ ਤੇ ਮਾਰੂ ਜਿਹੜੇ ਕਾਨੂੰਨ ਲਿਆਉਣ ਡਈਆਂ, ਜਿਵੇਂ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਸੈਂਟਰ ਗੌਰਮੈਂਟ ਨੇ ਲਿਆਂਦਾ, ਤੇ ਜਿਹੜੇ ਸਾਡੀ ਡਿਪਾਰਟਮੈਂਟ ਵਾ, ਜਿਵੇਂ ਮੈਨੇਜਮੈਂਟ ਵਾ, ਉਹ ਜਿਵੇਂ ਸਾਡੇ ਵਰਕਰਾਂ ਦੇ ਨਾਲ ਧੱਕਾ ਕਰਦੀ ਆ। ਜਿਵੇਂ ਮੰਨ ਲਓ ਵੀ 52 ਸਵਾਰੀਆਂ, 130 30 ਸਵਾਰੀਆਂ ਵੀ ਬੱਸ ਦੇ ਵਿੱਚ ਹੁੰਦੀਆਂ, ਤੇ ਉਹ ਜੇ ਕੋਈ 10-20 ਰੁਪਏ ਦੀ ਟਿਕਟ ਰਹਿ ਜਾਂਦੀ ਆ ਤੇ ਉਹ ਸਾਡੇ ਕੰਡਕਟਰ ਦੀ ਜਿਹੜੀ ਆ ਉਹ ਰਿਪੋਰਟ ਕਰ ਦਿੰਦੇ ਆ, ਤੇ ਤਿੰਨ ਰਿਪੋਰਟਾਂ ਹੋਣ ਦੇ ਨਾਲ ਤੇ ਉਹਨੂੰ ਚੌਥੀ 'ਚ ਬਲੈਕ ਲਿਸਟ ਕਰ ਦਿੱਤਾ ਜਾਂਦਾ। ਸੋ ਅਸੀਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ 52 ਸਵਾਰੀਆਂ ਦਾ ਜਿਹੜਾ ਵਾ ਉਹ 'ਤੇ ਫੈਸਲਾ ਲਿਆ ਜੀ।